ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪ੍ਰਬੰਧਕਾਂ ਖਿਲਾਫ ਐਫ ਆਈ ਆਰ ਦਰਜ, ਬਾਬੇ ਦਾ ਨਾਂ ਨਹੀਂ, F I F I T ਤੇ ਸੌਂਪੀ ਸ਼ੁਰੂਆਤੀ ਰਿਪੋਰਟ। ਇਸ ਦੇ ਨਾਲ ਹੀ ਹਥਿਆਰ ਉੱਤਰ ਪ੍ਰਦੇਸ਼ ਦੇ ਹਥਿਆਰ 'ਚ ਮੰਗਲਵਾਰ ਨੂੰ ਨਾਰਾਇਣ ਸਰਕਾਰ ਵਿਸ਼ਵ ਹਰੀ ਦੇ ਸਤਸੰਗ ਤੋਂ ਬਾਅਦ ਭਾਜੜ 'ਚ ਮਰਨ ਵਾਲਿਆਂ ਗਿਣਤੀ ਇੱਕ ਸੌ ਇੱਕੀ ਹੋ ਗਈ ਹੈ। ਇਹਨਾਂ 'ਚੋਂ ਇੱਕ ਸੌ ਬਾਰਾਂ ਦੀ ਪਛਾਣ ਹੋ ਸਕੀ ਹੈ, ਜੋ ਕਿ ਸ਼ਨਾਖਤ। ਬਾਕੀ ਦੇ ਮਰਨ ਵਾਲਿਆਂ 'ਚੋਂ ਹਰਿਆਣਾ, ਮੱਧ ਪ੍ਰਦੇਸ਼, ਰਾਜਸਥਾਨ ਦੇ ਲੋਕ ਵੀ ਸ਼ਾਮਿਲ ਸਨ। ਅਠਾਈ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਹਾਦਸੇ ਦੇ ਦੌਰਾਨ ਇਸ ਦਿਨ ਬੁੱਧਵਾਰ ਪੁਲਿਸ ਨੇ ਮੌਕੇ ਤੇ ਸੇਵਾਦਾਰ ਦੇਵ ਪ੍ਰਕਾਸ਼ ਮਧੂਕਰ ਸਮੇਤ ਹੋਰ ਪ੍ਰਬੰਧਕਾਂ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਪਰ ਬਾਬੇ ਦੇ ਨੂੰ ਕਿਸੇ ਦਾ ਸ਼ਾਮਿਲ ਨਹੀਂ ਕੀਤਾ ਗਿਆ ਹੈ। ਪ੍ਰਬੰਧਕ ਪਰਿਵਾਰ ਦਾ ਫਰਾਰ ਹਨ ਅਤੇ ਬੁੱਧਵਾਰ ਨੂੰ ਮੁੱਖ ਮੰਤਰੀ ਯੋਗੀ ਨੇ ਪੁੱਜ ਕੇ ਹਾਦਸੇ ਦਾ ਵਾਲੀ ਥਾਂ ਦਾ ਨਿਰੀਖਣ ਕੀਤਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ।